ਪੰਜਾਬ ਵਿੱਚ ਲਗਾਤਾਰ ਲੁੱਟ ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ। ਇਸੇ ਕੜੀ ਵਿੱਚ ਗੜ੍ਹਸ਼ੰਕਰ 'ਚ ਇੱਕ ਹੋਰ ਵੱਡੀ ਲੁੱਟ ਦੀ ਵਾਰਦਾਤ ਹੋਈ ਹੈ, ਜਿੱਥੇ ਮੋਬਾਈਲ ਸ਼ਾਪ ਤੇ ਤਿੰਨ ਹਥਿਆਰਬੰਦ ਲੁਟੇਰਿਆਂ ਨੇ ਆਪਣਾ ਨਿਸ਼ਾਨਾ ਬਣਾਉਂਦੇ ਹੋਏ ਇਸ ਦੁਕਾਨ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਸ ਦੁਕਾਨ ਦੇ ਮਾਲਕ ਮੁਤਾਬਕ ਉਹ ਤੇ ਉਸਦੇ ਪਿਤਾ ਦੁਕਾਨ ਤੇ ਸਨ। ਇਸੇ ਦੌਰਾਨ ਤਿੰਨ ਹਥਿਆਰਬੰਦ ਵਿਅਕਤੀ ਆਏ, ਜਿਨ੍ਹਾਂ ਨੇ ਲੁੱਟ ਦੀ ਨੀਅਤ ਨਾਲ ਉਹਨਾਂ ਤੇ ਪਿਸਤੌਲ ਤਾਣ ਦਿੱਤਾ ਤੇ ਮੋਬਾਈਲ ਫੋਨ ਤੇ ਇਸ ਤੋਂ ਇਲਾਵਾ ਨਕਦੀ ਲੈ ਕੇ ਫਰਾਰ ਹੋ ਗਏ।
ਭਾਜੀ, ਮੇਰਾ ਨਾਮ ਹਰਵਿੰਦਰ ਸਿੰਘ ਹੈ, ਸਰਦਾਰ ਟੈਲੀਕਾਮ ਹੈ ਮੇਰੀ। ਅਤੇ ਰਾਤੀ ਤਕਰੀਬਨ ਛੇ ਕੁ ਵਜੇ ਦੇ ਮੁੰਡੇ ਇੱਥੇ ਖੜ੍ਹੇ ਸੀਗੇ। ਉਹ ਜਿੱਦਾਂ ਲੁੱਟ ਦੀ ਨੀਅਤ ਦੇ ਨਾਲ ਖੜ੍ਹੇ ਸੀ। ਮੈਂ ਥੋੜ੍ਹਾ ਮੈਨੂੰ ਕੰਮ ਸੀ, ਮੈਂ ਸਾਢੇ ਕੁ ਛੇ ਗੜ੍ਹਸ਼ੰਕਰ ਗਿਆ ਅਤੇ ਮੈਂ ਦੇਖੇ ਵੀ ਮੁੰਡੇ ਉਹ। ਅਤੇ ਜਦੋਂ ਮੈਂ ਗੜ੍ਹਸ਼ੰਕਰੋਂ ਮੁੜ ਕੇ ਆਇਆ ਹਾਂ ਅਤੇ ਸਾਢੇ ਕੁ ਸੱਤ ਵਜੇ ਜਦੋਂ ਦੋ ਕੁ ਮਿੰਟ ਦੇ ਲਈ ਫਰਕ ਪਿਆ, ਮੈਂ ਦੁਕਾਨ ਵਧਾਉਣ ਲੱਗਾ ਤਾਂ ਉਹ ਅੰਦਰ ਆ ਗਏ। ਉਹਨਾਂ ਦੇ ਕੋਲ ਪਿਸਟਲ ਸੀਗਾ ਅਤੇ ਡਾਟ ਸੀਗਾ। ਉਹਨੇ ਆ ਕੇ ਮੇਰਾ ਪਿਸਟਲ ਸਿਰ 'ਤੇ ਲਾ ਤਾ, ਮੈਨੂੰ ਕਹਿੰਦਾ ਜੋ ਹੈਗਾ ਕੱਢ ਦੇ। ਮੈਂ ਉਹਨਾਂ ਦਾ ਪਿਸਟਲ ਪਰੇ ਕੀਤਾ, ਮੈਂ ਕਿਹਾ ਵੀ ਮਜ਼ਾਕ ਕਰਦੇ ਆ ਤੁਸੀਂ ਮੇਰੇ ਦੇ ਨਾਲ, ਵੀ ਮੈਂ ਕਿਹਾ ਪਰੇ ਕਰੋ ਇਹਨੂੰ। ਅਤੇ ਉਹ ਕਹਿੰਦਾ ਵੀ ਤੈਨੂੰ ਸਮਝ ਨਹੀਂ ਲੱਗੀ, ਜੋ ਹੈਗਾ ਤੂੰ ਕੱਢ ਦੇ, ਮੈਂ ਅਸੀਂ ਤੇਰੇ ਲੁੱਟਣਾ ਤਾਂ ਹੈਗਾ ਹੀ ਆ ਤੈਨੂੰ, ਜਾਂ ਤੇਰੇ ਆਪਾਂ ਗੋਲੀ ਮਾਰ ਕੇ ਵੀ ਲੁੱਟ ਕੇ ਲੈ ਜਾਣਾ, ਨਹੀਂ ਤਾਂ ਉੱਦਾਂ ਦੇਣਾ ਤੂੰ ਉੱਦਾਂ ਦੇ ਦੇ। ਮੁੜ ਕੇ ਉਹ ਅੰਦਰ ਵੜ ਕੇ ਮੇਰੇ ਇੱਕ ਨੇ ਪਿਸਟਲ ਲਾਈ ਰੱਖਿਆ ਮੇਰੇ, ਬਾਕੀ ਇੱਕ ਨੇ ਮੇਰਾ ਕਾਊਂਟਰ ਸਾਰਾ ਫਰੋਲਿਆ ਉਹਦੇ ਵਿੱਚੋਂ ਉਹ ਜਿੱਦਾਂ ਉਸ ਟਾਈਮ ਜਾਣੀ ਦਸ ਬਾਰਾਂ ਹਜ਼ਾਰ ਮੈਨੂੰ ਲੱਗਾ ਵੀ ਮੇਰਾ ਲੈ ਗਏ ਉਹ। ਪਰ ਹੁਣ ਮੈਂ ਜਿੱਦਾਂ ਹੁਣ ਸਵੇਰੇ ਜਾ ਕੇ ਐਸਟੀਮੇਟ ਲਾਇਆ, ਮੇਰਾ ਘੱਟੋ ਘੱਟ ਤੀਹ ਤੋਂ ਪੈਂਤੀ ਹਜ਼ਾਰ ਰੁਪਈਆ ਸੀਗਾ ਵਿੱਚ ਇਹਦੇ ਗੱਲੇ।
ਤੇ ਸਮਾਨ ਵਗੈਰਾ ਵੀ ਲੈ ਗਏ ਕੁਛ ਤਾਂ ਕੈਸ਼ ਹੀ ਲੈ ਗਏ ਇਹ?
ਕੈਸ਼ ਲੈ ਕੇ ਗਏ, ਇੱਕ ਰਿਪੇਅਰ ਵਾਲਾ ਫੋਨ ਸੀਗਾ ਮੇਰੇ ਹੱਥ ਦੇ ਵਿੱਚ, ਉਹਨਾਂ ਨੂੰ ਇੱਦਾਂ ਲੱਗਾ ਵੀ ਸ਼ਾਇਦ ਇਹਦਾ ਫੋਨ ਹੈ ਆਪਣਾ ਇਹ, ਉਹ ਖੋਹ ਕੇ ਲੈ ਗਏ। ਇੱਕ ਮੇਰਾ ਬਟਨ ਵਾਲਾ ਫੋਨ ਇੱਥੇ ਪਿਆ ਸੀ ਇਹਦੇ ਨਾਲ ਹੀ, ਇੱਕ ਉਹ ਚੱਕ ਕੇ ਲੈ ਕੇ ਗਏ।
ਇਹ ਕਿੰਨੇ ਬੰਦੇ ਸੀ ਉੱਦਾਂ ਇਹ?
ਜਿਹੜੇ ਮੇਰੇ ਕੋਲ ਅੰਦਰ ਆਏ ਆ ਉਹ ਦੋ ਬੰਦੇ ਸੀਗੇ। ਜਦੋਂ ਫਿਰ ਮੈਨੂੰ ਉਹਨਾਂ ਨੇ ਸ਼ਟਰ ਬੰਦ ਕਰਤਾ, ਮੈਂ ਦੂਜੇ ਦਰਵਾਜ਼ੇ ਥਾਣੀ ਬਾਹਰ ਜਾ ਕੇ ਨਿਕਲ ਕੇ ਦੇਖਿਆ, ਉਹ ਸਾਹਮਣੇ ਇੱਕ ਮੋਟਰਸਾਈਕਲ ਖੜ੍ਹਾ ਸੀਗਾ। ਉਹ ਮੋਟਰਸਾਈਕਲ ਦੇ ਵਿੱਚ ਮਤਲਬ ਤਕਰੀਬਨ ਤਿੰਨ ਬੰਦੇ ਇਹ ਸੀਗੇ ਜੀ ਟੋਟਲ।
ਦੋ ਐਂਟਰ ਹੋ ਗਏ ਜੋ ਬਾਹਰ ਖੜਾ ਹੈਗਾ।
ਦੋ ਐਂਟਰ, ਇੱਕ ਬਾਹਰ ਉੱਥੇ ਦੂਰ ਖੜ੍ਹਾ ਸੀਗਾ। ਜਦੋਂ ਫਿਰ ਮੈਂ ਰੌਲਾ ਪਾਇਆ, ਉਹ ਮੈਂ ਮੋਟਰਸਾਈਕਲ ਜਾਂਦਾ ਹੀ ਦੇਖਿਆ ਬਸ।
ਤੇ ਪੁਲਿਸ ਆਈ ਸੀ? ਪੁਲਿਸ ਨੂੰ ਕੰਪਲੇਂਟ
ਹਾਂਜੀ, ਪੁਲਿਸ ਇੱਕ ਸੌ ਬਾਰਾਂ ਵਾਲੇ ਪੰਦਰਾਂ ਮਿੰਟਾਂ ਦੇ ਵਿੱਚ ਆ ਗਏ ਸੀ। ਉਸ ਤੋਂ ਬਾਅਦ ਡੀ ਐਸ ਪੀ ਖੱਖ ਵੀ ਆਏ ਸੀਗੇ, ਫਿਰ ਐਸ ਐਚ ਓ ਸਾਹਿਬ ਆਏ ਸੀਗੇ। ਉਹਨਾਂ ਨੇ ਮੌਕਾ ਦੇਖਿਆ ਸੀ ਵੀ ਉਹ ਕਹਿੰਦੇ ਵੀ ਅਸੀਂ ਛਾਣਬੀਣ ਕਰਾਂਗੇ।
ਸਾਡੀ ਸੜਕ ਬਹੁਤ ਜ਼ਿਆਦਾ ਚੱਲਦੀ ਆ, ਸ਼ਾਹਪੁਰ ਅੱਡਾ ਮਸ਼ਹੂਰ ਅੱਡਾ, ਸਰਦਾਰ ਟੈਲੀਕਾਮ ਦਰਸ਼ਨ ਦੇ ਸਾਹਿਬਜ਼ਾਦੇ ਹਰਵਿੰਦਰ ਸਿੰਘ ਦੀ ਦੁਕਾਨ ਆ, ਜਿਹੜੀ ਮੋਬਾਈਲ ਰਿਪੇਅਰ ਦੀ ਆ, ਨਵੇਂ ਮੋਬਾਈਲ ਵੇਚਣ ਦੀ। ਕੱਲ੍ਹ ਇਹਨੂੰ ਲੁੱਟ ਕੇ ਕੁਝ ਬੰਦੇ ਲੈ ਗਏ। ਦੋ ਬੰਦੇ ਅੰਦਰ ਵੜੇ ਤੇ ਇੱਕ ਮੋਟਰਸਾਈਕਲ ਤੇ ਸੀ। ਜਦੋਂ ਜੰਗਲ ਲਾ ਹੋਵੇ, ਉਹ ਫਿਰ ਕੁੰਡਾ ਪਾਉਣਾ ਪੈਂਦਾ। ਇਹ ਸਰਕਾਰ ਤੋਂ ਬਹੁਤ ਲੋਕਾਂ ਨੂੰ ਆਸਾਂ ਸੀ, ਪਰ ਜਿਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ, ਲੋਕਾਂ ਦਾ ਇਸ ਵੇਲੇ ਇਹਨਾਂ ਤੋਂ ਵਿਸ਼ਵਾਸ ਉੱਠ ਰਿਹਾ। ਅੱਜ ਅਸੀਂ ਇਹ ਮੰਗ ਕਰਦੇ ਹਾਂ, ਰੂਲ ਆਫ ਲਾਅ ਚਾਹੀਦਾ।
ਇੱਕ ਸੌ ਬਾਰਾਂ 'ਤੇ ਕਾਲ ਆਈ ਸੀ ਅਤੇ ਪਿੰਡ ਸ਼ਾਹਪੁਰ ਵਿਖੇ ਸਰਦਾਰ ਟੈਲੀਕਾਮ ਆ, ਉੱਥੇ ਕੋਈ ਵਾਰਦਾਤ ਹੋਈ ਆ। ਮੌਕੇ 'ਤੇ ਪੁੱਜੇ ਆ ਅਤੇ ਉੱਥੇ ਹਰਵਿੰਦਰ ਸਿੰਘ ਸਨ of Shingara Singh ਵਾਸੀ ਸ਼ਾਹਪੁਰ ਨੇ ਆਪਣਾ ਬਿਆਨ ਦਰਜ ਕਰਾਇਆ ਕਿ ਦੋ ਵਿ- ਵਿਅਕਤੀ ਸੀਗੇ, ਕੋਈ ਮੂੰਹ ਬੰਨੇ ਹੋਏ ਸੀ, ਉਹ ਮੌਕੇ 'ਤੇ ਆਏ ਆ। ਉਹਨੇ ਆ ਕੇ ਉਹਦੇ ਗੱਲੇ 'ਚੋਂ ਜਿਹੜੇ ਦਸ ਬਾਰਾਂ ਹਜ਼ਾਰ ਰੁਪਇਆ ਕੋਈ ਅ, ਮੁੱਠ ਭਰ ਕੇ ਲੈ ਗਏ ਆ ਅਤੇ ਉਹਨੇ ਉਹਨੂੰ ਅ, ਪਿਸਤੌਲ ਨੁਮਾ ਚੀਜ਼ ਦਾ ਡਰ ਦਿਖਾ ਕੇ, ਇੱਕ ਦਾਤਰ, ਇੱਕ ਬੰਦੇ ਤੋਂ ਦਾਤਰ ਸੀਗਾ, ਡਰ ਦਿਖਾ ਕੇ ਜਿਹੜੇ ਅ, ਪੈਸੇ ਲੈ ਗਏ ਆ। ਅਤੇ ਮੌਕੇ 'ਤੇ ਜੋ ਉਹਨੇ ਬਿਆਨ ਲਿਆ, ਬਿਆਨਾਂ ਮੁਤਾਬਕ ਉਹਦੇ ਮੁਕੱਦਮਾ ਨੰਬਰ ਦੋ ਸੌ ਸੋਲਾਂ ਦਰਜ ਕੀਤਾ ਗਿਆ ਅਤੇ ਡੀ ਐਸ ਪੀ ਸਾਹਿਬ ਅਤੇ ਐਸ ਐਸ ਓ ਸਾਹਿਬ ਮੌਕੇ 'ਤੇ ਪੁੱਜੇ ਆ, ਜਿਨ੍ਹਾਂ ਦੀ ਹਦਾਇਤਾਂ ਮੁਤਾਬਕ ਰੇਡ ਕੀਤੇ ਜਾ ਰਹੇ ਆ ਅਤੇ ਦੋਸ਼ੀਆਂ ਨੂੰ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ।